ਰੋਪੜ ਦੇ ਵਿੱਚ ਥੋੜ੍ਹੀ ਬਾਰਿਸ਼ ਤੋਂ ਬਾਅਦ ਫਿਰ ਹੋਇਆ ਪਾਣੋ ਪਾਣੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਗੂਣੀਆਂ ਮੁਹੱਲੇ ਦੀਆਂ, ਜਿੱਥੇ ਕਿ 1.5 ਘੰਟੇ ਤੋਂ ਲਗਾਤਾਰ ਪੈ ਰਹੀ ਬਾਰਿਸ਼ ਕਾਰਨ ਸੜਕਾਂ ਦੇ ਉੱਤੇ, ਗਲੀਆਂ ਦੇ ਉੱਤੇ, ਘਰਾਂ ਦੇ ਉੱਤੇ ਪਾਣੋ ਪਾਣੀ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ ਰੋਪੜ ਦੀਆਂ ਨੇ, ਕਿਉਂਕਿ ਰੋਪੜ ਦੇ ਵਿੱਚ ਜੋ ਵੀ ਵਿਕਾਸ ਪਿਛਲੇ ਸਮੇਂ ਦੇ ਵਿੱਚ ਹੋਇਆ ਹੈ, ਉਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੀ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ। ਦੱਸਿਆ ਜਾ ਰਿਹਾ ਕਿ ਕਿਸੇ ਨੇ ਕਦੇ ਸੋਚਿਆ ਨਹੀਂ ਹੈ ਵੀ ਜਦੋਂ ਅਸੀਂ ਕੋਈ ਮਕਾਨ ਬਣਾ ਰਹੇ ਹਾਂ ਜਾਂ ਕੋਈ ਨਕਸ਼ਾ ਪਾਸ ਕਰਾ ਰਹੇ ਹਾਂ, ਉਹ ਬਿਲਕੁਲ ਸਹੀ ਹੈ ਜਾਂ ਨਹੀਂ। ਸਿਰਫ ਅਸੀਂ ਨਗਰ ਕੌਂਸਲ ਦਫ਼ਤਰ ਜਾਂਦੇ ਹਾਂ ਤੇ ਉਹਨਾਂ ਨੂੰ ਆਪਣੀ ਜੋ ਵੀ ਕਮਿਟਮੈਂਟ ਦੇ ਅਨੁਸਾਰ, ਆਪਣੀ ਮਰਜ਼ੀ ਦੇ ਅਨੁਸਾਰ ਨਕਸ਼ਾ ਪਾਸ ਕਰਾ ਲੈਂਦੇ ਹਾਂ, ਪਰ ਲੇਕਿਨ ਬਾਅਦ ਦੇ ਵਿੱਚ ਉਹ ਕਿਵੇਂ ਉਸ ਦਾ ਜਿਹੜਾ ਖਮਿਆਜ਼ਾ ਭੁਗਤਣਾ ਪੈਂਦਾ ਹੈ, ਇਹ ਸਾਰੀ ਉਮਰ ਫਿਰ ਦੁੱਖ ਹੀ ਝੱਲਣੇ ਪੈਂਦੇ ਨੇ। ਤੇ ਤਸਵੀਰਾਂ ਦੇ ਵਿੱਚ ਮੈਂ ਦੇਖ ਪਾ ਰਿਹਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਪਾਣੀ ਦਾ ਵਿਕਾਸ ਜਾਂ ਪਾਣੀ ਦਾ ਨਿਕਾਸ ਨਹੀਂ ਹੈਗਾ, ਜਿਸ ਕਰਕੇ ਅੱਜ ਆਮ ਲੋਕਾਂ ਨੂੰ ਜਿਹੜੀਆਂ ਆਪਣੇ ਮੇਰੇ, ਮੈਂ ਤਾਂ ਇਹ ਕਹਾਂਗਾ ਕਿ ਬਿਲਕੁਲ ਇਹ ਜ਼ਰੂਰੀ ਨਹੀਂ ਹੈ ਵੀ ਅਸੀਂ ਕਸੂਰਵਾਰ ਪ੍ਰਸ਼ਾਸਨ ਨੂੰ ਖਿਲਾਈਏ, ਕਿਉਂਕਿ ਅਸੀਂ ਜਾ ਕੇ ਨਗਰ ਕੌਂਸਲ ਦਫ਼ਤਰ ਜਿੱਥੇ ਨਕਸ਼ਾ ਪਾਸ ਹੁੰਦਾ, ਉੱਥੇ ਜਾ ਕੇ ਅਸੀਂ ਅਗਲੇ ਨੂੰ ਕਹਿ ਦਿੰਦੇ ਹਾਂ ਵੀ ਤੁਸੀਂ ਫਟਾਫਟ ਨਕਸ਼ਾ ਪਾਸ ਕਰ ਦਿਓ ਜੀ, ਚਾਹੇ ਠੀਕ ਹੈ ਚਾਹੇ ਗਲਤ ਹੈ, ਪਰ ਲੇਕਿਨ ਨਕਸ਼ਾ ਤਾਂ ਪਾਸ ਹੋ ਜਾਂਦਾ, ਪਰ ਬਾਅਦ ਦੇ ਵਿੱਚ ਆਹ ਦਿੱਕਤਾਂ ਜਿਹੜੀਆਂ ਆਉਣੀਆਂ ਸ਼ੁਰੂ ਹੁੰਦੀਆਂ ਤੇ ਫਿਰ ਤੁਸੀਂ ਸਮਝ ਹੀ ਲੈਂਦੇ ਕਿ ਕੀ ਹਾਲਾਤ ਬਣ ਜਾਂਦੇ ਨੇ। ਰੋਪੜ ਦੇ ਵਿੱਚ ਥੋੜ੍ਹੀ ਬਾਰਿਸ਼ ਤੋਂ ਬਾਅਦ।